ਹਰ ਇੱਕ ਵਿਅਕਤੀ ਹਰ ਹਫਤੇ ਪੰਜ ਗ੍ਰਾਮ plastic ਖਾ ਲੈਂਦਾ ਹੈ। ਰਿਪੋਰਟ 'ਚ ਹੈਰਾਨ ਕਰਨ ਵਾਲਾ ਇੱਕ ਵੱਡਾ ਖੁਲਾਸਾ ਹੋਇਆ ਹੈ, ਜਿਹੜਾ ਕਿ ਕੁਝ ਬਿਮਾਰੀਆਂ ਦਾ ਖਤਰਾ ਵੀ ਬਣ ਸਕਦਾ ਹੈ। ਆਓ ਤੁਹਾਨੂੰ ਦੱਸ ਦਈਏ ਕਿ ਜਦੋਂ ਵੀ ਅਸੀਂ ਸੌਂਦੇ ਹਾਂ ਜਾਂ ਜਾਗਦੇ ਹਾਂ, ਘੁੰਮਦੇ ਹਾਂ, ਕੁਝ ਖਾਂਦੇ ਹਾਂ ਅਤੇ ਬਹੁਤ ਸਾਰੇ ਕੰਮ ਕਰਦੇ ਹਾਂ, plastic ਸਾਡੀ ਜ਼ਿੰਦਗੀ ਦਾ ਇੱਕ ਬਹੁਤ ਮਹੱਤਵਪੂਰਨ ਹਿੱਸਾ ਬਣਿਆ ਹੋਇਆ ਹੈ। ਜੇਕਰ ਅਸੀਂ ਆਪਣੇ ਚਾਰੇ ਪਾਸੇ ਨਜ਼ਰ ਮਾਰੀਏ ਤਾਂ ਸਾਨੂੰ ਬਹੁਤ ਸਾਰੀਆਂ ਚੀਜ਼ਾਂ plastic ਦੀਆਂ ਨਜ਼ਰ ਆ ਜਾਣਗੀਆਂ। ਮਾਈਕਰੋ ਅਤੇ ਨੈਨੋ plastic ਅੱਖਾਂ ਨੂੰ ਦਿਖਾਈ ਨਹੀਂ ਦਿੰਦੇ। ਇਹ ਨਾ ਸਿਰਫ ਵਾਤਾਵਰਨ ਲਈ ਸਗੋਂ ਸਾਡੇ ਸਰੀਰ ਲਈ ਵੀ ਹਾਨੀਕਾਰਕ ਹਨ। ਮਾਈਕਰੋ ਨੈਨੋ plastic ਭੋਜਨ, ਪਾਣੀ, ਹਵਾ, ਹਰ ਚੀਜ਼ ਵਿੱਚ ਛੁਪਿਆ ਹੋਇਆ ਹੈ ਅਤੇ ਸਰੀਰ ਵਿੱਚ ਦਾਖਲ ਹੋ ਕੇ ਖਤਰਾ ਪੈਦਾ ਕਰ ਰਿਹਾ ਹੈ। World Wide Fund for Nature ਦੀ ਇੱਕ ਰਿਪੋਰਟ ਦੇ ਅਨੁਸਾਰ ਇੱਕ ਵਿਅਕਤੀ ਹਰ ਹਫਤੇ ਪੰਜ ਗ੍ਰਾਮ plastic ਦੀ ਖਪਤ ਕਰਦਾ ਹੈ। ਇਹ ਇੱਕ ਕ੍ਰੈਡਿਟ ਕਾਰਡ ਜਿੰਨਾ ਹੈ, ਜਿਸ ਦਾ ਸਭ ਤੋਂ ਵੱਡਾ ਸਰੋਤ ਪਾਣੀ ਹੈ। plastic ਦੇ ਕਣ ਬੋਤਲਬੰਦ ਪਾਣੀ, ਟੂਟੀ ਦੇ ਪਾਣੀ, ਸੜ੍ਹਾਂ ਦੇ ਪਾਣੀ ਅਤੇ ਜ਼ਮੀਨੀ ਪਾਣੀ ਵਿੱਚ ਪਾਏ ਜਾਂਦੇ ਹਨ। ਸਰੀਰ ਵਿੱਚ ਕਿੰਨਾ plastic ਹੈ ਜਿਹੜਾ ਉਹ ਇਕੱਠਾ ਹੋ ਰਿਹਾ ਹੈ? ਇਸ ਰਿਪੋਰਟ ਅਨੁਸਾਰ ਇੱਕ ਮਹੀਨੇ ਵਿੱਚ ਇੱਕੀ ਗ੍ਰਾਮ plastic ਸਰੀਰ ਵਿੱਚ ਪਹੁੰਚ ਰਿਹਾ ਹੈ ਅਤੇ ਇੱਕ ਸਾਲ ਵਿੱਚ ਢਾਈ ਸੌ ਗ੍ਰਾਮ plastic ਪੇਟ ਵਿੱਚ ਪਹੁੰਚ ਰਿਹਾ ਹੈ। ਇਸ ਅਨੁਸਾਰ ਉਣੱਤਰ ਸਾਲ ਦੀ ਉਮਰ ਤੱਕ ਸਰੀਰ ਵਿੱਚ ਲਗਭਗ ਵੀਹ ਕਿਲੋ plastic ਇਕੱਠਾ ਹੋ ਜਾਂਦਾ ਹੈ, ਜੋ ਕਿ ਦੋ ਵੱਡੇ ਡਸਟਬਿਨਾਂ ਦੇ ਬਰਾਬਰ ਹੁੰਦਾ ਹੈ। ਇਸ ਕਾਰਨ ਕੈਂਸਰ ਵਰਗੀਆਂ ਬਿਮਾਰੀਆਂ, ਖਤਰਨਾਕ ਬਿਮਾਰੀਆਂ ਸਰੀਰ ਨੂੰ ਪ੍ਰਭਾਵਿਤ ਕਰ ਰਹੀਆਂ ਨੇ। plastic ਦੇ ਕੱਪਾਂ ਅਤੇ ਡਿਸਪੋਜ਼ਲ ਵਿੱਚ ਗਰਮ ਚੀਜ਼ਾਂ ਖਾਣ ਪੀਣ ਨਾਲ plastic ਵਿੱਚ ਮੌਜੂਦ ਰਸਾਇਣ ਅਤੇ ਕਣ ਸਰੀਰ ਦੇ ਅੰਦਰ ਪਹੁੰਚ ਸਕਦੇ ਹਨ। plastic ਵਿੱਚ ਕੱਚ ਅਤੇ ਆਰਸੈਨਿਕ ਦੀ ਵੀ ਵਰਤੋਂ ਕੀਤੀ ਜਾਂਦੀ ਹੈ, ਜੋ ਕਿ ਜ਼ਹਿਰੀਲੇ ਹਨ ਅਤੇ ਕਈ ਖਤਰਨਾਕ ਬਿਮਾਰੀਆਂ ਨੂੰ ਜਨਮ ਦਿੰਦੇ ਹਨ। plastic ਨਾਲ ਕਿਹੜੀਆਂ ਬਿਮਾਰੀਆਂ ਹੁੰਦੀਆਂ ਨੇ? ਲਿਊਕੀਮੀਆ, ਲਾਈਪੋਮੀਨੀਆ, ਦਿਮਾਗ ਦਾ ਕੈਂਸਰ, ਛਾਤੀ ਦਾ ਕੈਂਸਰ, ਜਨਨ ਸ਼ਕਤੀ 'ਤੇ ਮਾੜਾ ਅਸਰ ਪੈਂਦਾ ਹੈ, ਫੇਫੜੇ ਜਲਦੀ ਖਰਾਬ ਹੋ ਸਕਦੇ ਨੇ, ਦਿਮਾਗ ਨੂੰ ਨੁਕਸਾਨ ਪਹੁੰਚਦਾ ਹੈ। ਤੁਸੀਂ plastic ਦੀ ਵਰਤੋਂ ਕਿਵੇਂ ਘਟਾ ਸਕਦੇ ਹੋ, ਜਿਸ ਨਾਲ ਤੁਸੀਂ plastic ਦੀ ਜਿਹੜੀ ਖਪਤ ਹੈ ਉਹ ਵੀ ਘਟਾ ਸਕਦੇ ਹੋ? ਰਸੋਈ 'ਚ plastic ਦੇ ਡੱਬਿਆਂ ਦੀ ਬਜਾਏ ਜਾਰ ਜਾਂ ਸਟੇਨਲੈਸ ਸਟੀਲ ਲਿਆਓ। plastic ਰੈਪ ਦੀ ਬਜਾਏ ਸਿਲੀਕੋਨ ਰੈਪ ਜਾਂ ਸਿਲਵਰ ਫੋਇਲ ਦੀ ਵਰਤੋਂ ਕਰੋ। plastic ਦੀ ਕੰਘੀ ਦੀ ਬਜਾਏ ਲੱਕੜ ਦੇ ਬੁਰਸ਼ ਅਤੇ ਕੰਘੀ ਦੀ ਵਰਤੋਂ ਕਰੋ। ਬਾਜ਼ਾਰ 'ਚ ਖਰੀਦਦਾਰੀ ਕਰਨ ਲਈ ਹਮੇਸ਼ਾ ਕੱਪੜੇ ਦੇ ਬੈਗ ਦੀ ਵਰਤੋਂ ਕਰੋ।
plastic ਰਬਿੰਗ ਆਈਟਮਸ ਜਾਂ ਸਕ੍ਰਬਾਂ ਨੂੰ ਹਟਾਓ ਅਤੇ ਉਹਨਾਂ ਨੂੰ ਕੁਦਰਤੀ ਸਕ੍ਰਬਾਂ ਨਾਲ ਬਦਲੋ। plastic ਦੀਆਂ ਥੈਲੀਆਂ ਨੂੰ ਕੂੜੇ ਵਿੱਚੋਂ ਕੱਢ ਕੇ ਡੱਬੇ ਵਿੱਚ ਰੱਖੋ। ਤਾਂ ਦੱਸ ਦਈਏ ਕਿ ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ plastic ਦਾ ਇਸਤੇਮਾਲ ਕਰਦੇ ਹੋ ਤਾਂ ਤੁਸੀਂ ਕਿਤੇ ਨਾ ਕਿਤੇ ਗੰਭੀਰ ਬਿਮਾਰੀ ਦਾ ਸ਼ਿਕਾਰ ਹੋ ਸਕਦੇ ਹੋ। ਤਾਂ ਅੱਜ ਤੋਂ ਹੀ plastic ਦੀ ਵਰਤੋਂ ਨੂੰ ਛੱਡ ਕੇ ਉਸ ਦਾ ਅਲਟਰਨੇਟਿਵ ਅਪਣਾਓ। ਐਵੇਂ ਦੀਆਂ ਵਧੇਰੀਆਂ ਜਾਣਕਾਰੀਆਂ ਦੇਖਣ ਲਈ ਸੁਣਦੇ ਰਹੋ nidar punjabi media।